ਸ਼ਬਦ ਦੇ ਵਿੱਚ ਜੀਵਨ ਦਾ ਗਿਆਨ ਹੈ, ਜ਼ਿੰਦਗੀ ਜਿਉਣ ਦਾ ਤਰੀਕਾ ਦੱਸਿਆ ਵਾ। ਇਹਨੂੰ ਕਹਿੰਦੇ ਆ ਜੀਵਨ ਜਾਂਚ। ਇਹ ਕੇਵਲ ਇਹ ਨਹੀਂਗਾ ਵੀ ਗੁਰੂ ਕੋਲੇ ਆ ਜਾਓ ਤੇ ਦੋ ਚਾਰ ਦਮੜੇ 150 ਰੁਪਈਆ ਮਹਾਰਾਜ ਦੇ ਭੇਟ ਕਰੋ ਤੇ ਮੱਥਾ ਟੇਕੋ, ਚਲੋ ਵੀ ਆਪਣੀ ਡਿਊਟੀ ਨਿਭ ਗਈ। ਨਾ ਨਾ, ਇਹ ਮਾਇਆ ਤਾਂ ਸਾਨੂੰ ਗੁਰੂ ਨੇ ਬਖਸ਼ੀ ਹੈ, ਜੇ ਇਹਦੀ ਸ਼ਰਨ ਆਵਾਂਗੇ ਹੋਰ ਬਖਸ਼ ਦਊਗਾ, ਪਰ ਗੁਰੂ ਦਾ ਜਿਹੜਾ ਗਿਆਨ ਆ ਨਾ, ਇਹ ਗੁਰੂ ਤੋਂ ਬਿਨਾਂ ਨਹੀਂ ਸਾਨੂੰ ਮਿਲਣਾਗਾ। ਦੁਨੀਆ ਦੇ ਵਿੱਚ ਜਿੰਨਾ ਮਰਜ਼ੀ ਭਰਮਣ ਕਰ ਲੋ, ਗੁਰੂ ਦੀ ਕਿਰਪਾ ਨਹੀਂ ਮਿਲਣੀ। ਗੁਰੂ ਦੀ ਕਿਰਪਾ ਮਿਲਣੀ ਆ ਗੁਰੂ ਦੇ ਸਨਮੁਖ ਬੈਠ ਕੇ। ਜਦੋਂ ਸਨਮੁਖ ਬੈਠਨੇ ਆ, ਇਹਦਾ ਇੱਕ ਮਹਾਤਮ ਹੈ। ਸਨਮੁਖ ਕਹਿੰਦੇ ਆ ਸਾਹਮਣੇ ਬਹਿਣਾ। ਜਦੋਂ ਗੁਰੂ ਦੇ ਸਾਹਮਣੇ ਬਹਿਨੇ ਆ ਤੇ ਦੋ ਪੱਖ ਹੈ। ਇੱਕ ਤਾਂ ਗੁਰੂ ਦੇ ਦਰਸ਼ਨ ਹੁੰਦੇ ਆ, ਇੱਕ ਗੁਰੂ ਦੀ ਨਜ਼ਰ ਪੈਂਦੀ ਆ। ਅਸੀਂ ਗੁਰੂ ਦੇ ਦਰਸ਼ਨ ਕਰਦੇ ਆ ਤੇ ਸਾਡੇ ਸਾਰੇ ਕਾਰਜ ਪੂਰੇ ਹੋ ਗਏ, ਤੇ ਜੇ ਗੁਰੂ ਦੀ ਨਜ਼ਰ ਪੈ ਗਈ ਫਿਰ ਗੁਰੂ ਜੀ ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੈ। ਇਹ ਗੁਰੂ ਦੀ ਨਜ਼ਰ ਦੇ ਨਾਲ ਖੁਸ਼ੀਆਂ ਮਿਲਦੀਆਂ, ਧਨ ਨਾਲ ਨਹੀਂ ਖੁਸ਼ੀਆਂ ਮਿਲਦੀਆਂ। ਵੱਡੇ ਵੱਡੇ ਬੰਗਲੇ ਪਾ ਕੇ, ਮਹਿਲ ਪਾ ਕੇ ਵੀ ਨਹੀਂ ਮਨੁੱਖ ਖੁਸ਼ ਰਹਿ ਸਕਦਾ। ਵੱਡੀਆਂ ਵੱਡੀਆਂ ਗੱਡੀਆਂ ਮੋਟਰਾਂ ਦੇ ਵਿੱਚ ਸਫ਼ਰ ਕਰਕੇ ਵੀ ਖੁਸ਼ੀ ਨਹੀਂ ਮਿਲਦੀ। ਖੁਸ਼ੀ ਮਿਲਦੀ ਆ ਪਿਆਰਿਓ ਗੁਰੂ ਦੀ ਕਿਰਪਾ ਦੇ ਨਾਲ। ਇੱਥੇ ਬੜੇ ਆਪਾਂ ਗੁਰਸੰਗਤ ਹੈ, ਬੜੇ ਲੋਕ ਹੈ ਜਿਨ੍ਹਾਂ ਕੋਲੇ ਧਨ ਬਹੁਤ ਹੈ। ਸੱਚੀ ਗੱਲ ਹੈ, ਮਨ ਨਾਲ ਵਿਚਾਰ ਕਰਕੇ ਦੱਸਿਓ ਵੀ ਪੈਸੇ ਕਰਕੇ ਤੁਹਾਡਾ ਮਨ ਖੁਸ਼ ਹੈ? ਖੁਸ਼ੀ ਹੈ? ਦੁਖੀ ਵੀ ਹੋ ਜਾਂਦਾ। ਪਰ ਜਦੋਂ ਗੁਰੂ ਕਿਰਪਾ ਕਰਦਾ, ਧਨ ਥੋੜਾ ਹੋਵੇ ਬਹੁਤਾ ਹੋਵੇ, ਖੁਸ਼ੀ ਜ਼ਰੂਰ ਹੋਊਗੀ। ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੈ, ਧਨ ਥੋੜਾ ਵਾ ਚਾਹੇ ਬਹੁਤਾ, ਦੋਨਾਂ ਨੂੰ ਖੁਸ਼ੀ ਆ, ਦੋਨੇ ਆਨੰਦ ਵਿੱਚ ਰਹਿੰਦੇ ਆ।